naam tero aarti, ਤੇਰਾ ਨਾਮ ਸੀ, ਮੈਂ ਉਹਦੇ ਸਪਰਸ਼ ਚ ਆ ਕੇ ਨਾਮ ਦੇ
ਆਰਤੀ
ਨਾਮ ਦਾ ਰੰਗ ਆਪਣੇ ਆਪ ਨੂੰ ਚਾੜ੍ਹ ਲਿਆ। ਨਾਮ ਦੇ ਗੇੜ ਚ ਆ ਗਈ, ਨਾਮ ਦੇ ਦਾਇਰੇ ਚ ਆ ਗਈ, ਨਾਮ ਦੇ ਸਪਰਸ਼ ਵਿੱਚ ਆ ਗਈ, ਸੁਰਤ ਸ਼ਬਦ ਦੇ ਸਪਰਸ਼ ਆ ਗਈ, ਰੰਗ ਚੜ੍ਹ ਗਿਆ।
ਮਜਨੁ ਮੁਰਾਰੇ,
ਮਜਨ ਮੁਰਾਰੇ, ਹੇ ਮਜਨ ਮੁਰਾਰੇ, ਤੇਰੇ ਨਾਮ ਦੇ ਨਾਮ ਨਾਲ ਧਿਆਨ ਜੋੜ ਕੇ ਸੁਰਤ ਨੂੰ ਰੰਗ ਚੜ੍ਹ ਗਿਆ, ਆਤਮਾ ਨੂੰ ਰੰਗ ਚੜ੍ਹ ਗਿਆ। ਹਾਂ,
ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਹੁਣ ਮੈਨੂੰ ਪਤਾ ਵੀ ਹਰ ਕੇ ਨਾਮ ਬਿਨਾਂ ਸਾਰਾ ਪਸਾਰਾ ਝੂਠਾ ਹੈ। ਇਹ ਸਮਝ ਆ ਗਈ ਨਾ, ਰੰਗ ਚੜ੍ਹੇ ਤੇ ਪਤਾ ਲੱਗਿਆ ਵੀ ਹਰ ਨਾਮ ਤੋਂ ਬਿਨਾਂ ਸਾਰਾ ਪਸਾਰਾ ਝੂਠਾ ਹੈ। ਸੰਸਾਰ ਦਾ ਸਾਰਾ ਪਸਾਰਾ ਕਾਹਦੇ ਵਾਸਤੇ ਹੈ? ਨਾਮ ਦਾ ਰੰਗ ਚੜਾਉਣ ਵਾਸਤੇ ਜੀਵਾਤਮਾ ਨੂੰ ਹੈ ਪਸਾਰਾ। ਜੇ ਇਹ ਕੰਮ ਨਹੀਂ ਕਰਨਾ ਫਿਰ ਇਹਦਾ ਮਤਲਬ ਹੈ ਕੋਈ ਨਹੀਂ ਰਹਿ ਗਿਆ ਪਸਾਰੇ ਦਾ, ਫਿਰ ਝੂਠਾ ਹੈ ਪਸਾਰਾ। ਜੇ ਨਾਮ ਦਾ ਰੰਗ ਚੜਾ ਲਿਆ ਫਿਰ ਝੂਠਾ ਨਹੀਂ, ਫਿਰ ਤਾਂ ਉਹਦੇ ਕੰਮ ਆਇਆ ਨਾ।
ਰਹਾਉ।
ਹਾਂ,
ਨਾਮ ਤੇਰੋ ਆਸਨੋ ਨਾਮ ਤੇਰੋ ਉਰਸਾ,
ਨਾਮ ਤੇਰੋ ਆਸਨੋ ਨਾਮ ਤੇਰੋ ਉਰਸਾ। ਉਰਸਾ ਹੁੰਦਾ ਪੱਥਰ ਜਿਹਾ ਜਿੱਥੇ ਘਸਾਉਂਦੇ ਨੇ। ਮੇਰਾ ਹਿਰਦਾ, ਹਿਰਦਾ ਇੱਥੇ ਉਰਸਾ, ਮੇਰਾ ਹਿਰਦਾ ਉਹ ਪੱਥਰ ਹੈ ਜਿਹਦੇ ਘਸਾਈਦਾ। ਮੇਰੇ ਹਿਰਦੇ ਦੇ ਵਿੱਚ ਆਸ ਹੈ, ਇੱਛਾ, ਭੁੱਖ ਹੈ।
ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੈ ਛਿਟਕਾਰੇ।
ਨਾਮ ਦੀ ਉਹ ਭੁੱਖ ਹੈ ਮੈਨੂੰ, ਨਾਮ ਹੈ ਮੇਰੇ ਹਿਰਦੇ 'ਚ ਘਸਾਇਆ ਨਾਮ, ਨਾਮ ਹੈ, ਨਾਮ ਦੇ ਨਾਲੇ ਮਨ ਮਾਂਜਿਆ, ਮਨ ਮਾਂਜਿਆ ਨਾਮ ਨਾਲੇ ਮਾਂਜਿਆ।
ਨਾਮ ਤੇਰਾ ਕੇਸਰੋ ਲੈ ਛਿਟਕਾਰੇ।
ਨਾਮ ਹੈ ਕੇਸਰੋ ਹੈ, ਉਸੇ ਦੀ ਖੁਸ਼ਬੂ ਹੈ ਕੇਸਰ। ਨਾਮ ਦੀ ਉਹ ਨਾ ਕੇਸਰ ਕੂਸਰ ਦੀ ਮੈਨੂੰ ਲੋੜ ਨਹੀਂ। ਨਾਮ ਜੇ ਗੁਣ ਕੇਸਰ ਵਾਲਾ ਗੁਣ ਵੀ ਨਾਮ ਦੇ ਵਿੱਚੋਂ ਹੀ ਲੈ ਲਿਆ ਮੈਂ। ਕੇਸਰ ਵਾਲੀ ਸਮੈਲ ਵੀ ਨਾਮ ਨਾਮ ਨੇ ਬਣਾਇਆ ਸਭ। ਕੇਸਰ ਵੀ ਤਾਂ ਨਾਮ ਤੇ ਹੀ ਪੈਦਾ ਹੋਇਆ। ਕੇਸਰ ਕਿੱਥੋਂ ਪੈਦਾ ਹੋਇਆ? ਜੋ ਸ੍ਰਿਸ਼ਟੀ ਦਾ ਪੱਥਰ ਵੀ ਤਾਂ ਨਾਮ ਨੇ ਪੈਦਾ ਕੀਤਾ, ਉਹਦੇ ਸਾਰੇ ਗੁਣ। ਸਭ ਕੁਝ ਘਰ ਮੈਂ ਬਾਹਰ ਨਹੀਂ, ਉਹਦੇ ਤਾਂ ਘਰ ਸਭ ਕੁਝ ਹੈ, ਰਾਮ ਦੇ ਵਿੱਚ ਤਾਂ ਸਭ ਕੁਝ ਹੈ। ਬਸ ਸਾਰਾ ਕੰਮ ਨਾਮ ਤੇ ਹੀ ਲੈ ਲਿਆ, ਬਾਹਰੋਂ ਕੁਝ ਵੀ ਨਹੀਂ ਲੈਣ ਦੀ ਲੋੜ ਰਹੀ।
ਨਿਰਾਕਾਰੀ ਦੁਨੀਆ ਦੇ ਵਿੱਚ ਜਿਹੜਾ ਹਿਰਦਾ ਹੁੰਦਾ, ਨਿਰਾਕਾਰੀ ਦੁਨੀਆ ਦੇ ਵਿੱਚ ਹਿਰਦਾ ਹੁੰਦਾ ਜਿਹੜਾ, ਉਹੀ ਉਹ ਜਿਹੜਾ ਪੱਥਰ ਹੈ ਘਸਾਉਂਦੇ ਨੇ, ਜਿਹਨੂੰ ਗੋਲ ਤਿਲਕ ਲਾਉਂਦੇ ਨੇ, ਚੰਦਨ ਲਾਉਂਦੇ ਨੇ, ਉਹ ਹੁੰਦਾ ਜਿਹਨੂੰ ਉਰਸਾ ਕਹਿੰਦੇ ਨੇ।
ਨਾਮ ਤੇਰਾ ਅੰਬਲਾ ਨਾਮ ਤੇਰੋ ਚੰਦਨੋ।
ਅੰਬਲਾ ਪਾਣੀ, ਚੰਦਨ, ਉਹ ਉਹ ਸਾਰਾ ਨਾਮ ਹੀ ਹੈ।
ਘਸ ਜਪੇ ਨਾਮ ਲੈ ਤੁਝੇ ਕੋ ਚਾਰੇ।
ਨਾ ਮੇਰੇ ਕੋਲ ਚੰਦਨ ਹੈ ਬਾਹਰਲਾ, ਨਾ ਮੇਰੇ ਕੋਲ ਪਾਣੀ ਹੈ, ਸਾਰਾ ਨਾਮ ਹੀ ਹੈ। ਕੁਛ ਵੀ ਨਹੀਂ, ਨਾਨਕ ਕੇ ਘਰ ਕੇਵਲ ਨਾਮ।
ਉਹਦੇ 'ਚ ਸਾਰੇ ਗੁਣ।
ਬਸ ਆਰਤੀ ਜਿਹੜੀ ਹੈ, ਆਰਤੀ ਦਾ ਮਤਲਬ ਵੀ ਆਰਤੀ ਹੈ। ਆਰਤੀ ਉਰਤੀ ਕਦੇ ਨਹੀਂ ਕਰਨੀ, ਰੰਗ ਚੜਾਉਣਾ ਆਰਤੀ ਹੈ।
ਆਰਤੀ।
ਆ ਰੱਤੀ, ਰੱਤੀ ਦਾ ਰੰਗ ਚੜ ਗਿਆ, ਜੇ ਆਈ ਨਾਮ ਦੇ ਸਪਰਸ਼ ਰੰਗ ਚੜ ਗਿਆ, ਇਹ ਤਾਂ ਆਰਤੀ ਹੈ। ਉਹ ਪਤਾ ਨਹੀਂ ਉਹਦਾ ਮੂਰਤੀ ਦੀ ਕਰਦੇ ਨੇ, ਆਰਤੀ ਬਣਾ ਲਿਓ, ਆਰਤੀ ਹੈ ਹੀ ਨਹੀਂ। ਰੰਗ ਉੱਥੇ ਕਿਹਨੂੰ ਚੜਦਾ? ਕਿਸੇ ਨੂੰ ਰੰਗ ਚੜਦਾ, ਟਿੱਕਾ ਜਿਹਾ ਲਾ ਲੈਂਦੇ ਮੱਥੇ ਨੂੰ ਰੰਗ।
ਘਸ ਜਪੇ ਨਾਮ ਲੈ ਤੁਝੇ ਕੋ ਚਾਰੇ।
ਕਸ ਜਪੇ, ਜਪਣਾ ਹੀ ਕਸਣਾ। ਜਿਹੜਾ ਨਾਮ ਜਪਦਾ ਨਾ, ਜਿਉਂ ਜਿਉਂ ਨਾਮ ਜਪਦਾ ਜਪੀਦਾ ਤੇ ਉਹ ਤੋਂ ਮਨ ਘਸਦਾ, ਅੰਦਰੋਂ ਚਿੱਟਾ ਨਿਕਲਦਾ, ਮੈਲ ਉਤਰਦੀ ਹੈ ਮਨ ਦੀ।
ਨਾਮ ਲੈ ਤੁਝੇ ਕੋ ਚਾਰੇ।
ਜਿਵੇਂ ਦੋਏ ਹੱਥ ਆਪਾਂ ਧੋਦੇ ਆ, ਦੋਹਾਂ ਦੀ ਮੈਲ ਉਤਰ ਜਾਂਦੀ ਹੈ। ਦੋਏ ਹੱਥ ਆਪਸ ਵਿੱਚ ਹੀ ਰਗੜਦੇ ਨੇ, ਧੋਦੇ ਆ ਸਾਬਣ ਲਾ ਕੇ। ਨਾਮ ਕੀ ਹੈ? ਸਾਬਣ। ਦੋਏ ਵਿਚਾਰਦੇ ਨੇ ਚਿੱਤ ਮਨ, ਦੋਏ ਸਾਫ ਹੋ ਜਾਂਦੇ ਨੇ।
ਨਾਮ ਲੈ ਤੁਝੇ ਕੋ ਚਾਰੇ।
ਨਾਮ ਲੈ ਤੁਝੇ ਕੋ ਚਾਰੇ, ਜਿਹੜਾ ਨਾਮ ਲੈ ਲਿਆ ਉਹ ਤੇਰੇ ਤੇ ਅਰਪਣ ਕਰਤਾ, ਚੜਾਤਾ ਤੇਰੇ ਤੇ। ਚੜਾਉਂਦੇ ਵੀ ਤਾਂ ਹੈ ਕੁਛ ਕਿਹਦੇ ਤੇ? ਬ੍ਰਹਮ ਗਿਆਨੀ ਦਾ ਭੋਜਨ ਹੈ ਨਾ, ਇਹੀ ਗੁਰ ਕੀ ਸੇਵਾ ਹੈ। ਇਹ ਗੁਰ ਕੀ ਸੇ ਮਨ ਦੇ ਖਾਣ ਵਾਲੀ ਚੀਜ਼ ਨਹੀਂ ਹੈ ਨਾਮ। ਭੋਜਨ ਬ੍ਰਹਮ ਗਿਆਨੀ ਕਾ, ਇਹਦਾ ਤਾਂ ਖੁਰਾਕ ਉਹੀ ਸਰੀਰ ਦੀ ਹੋ ਰਹਿਣੀ ਹੈ। ਫਿਰ ਤੁਝੇ ਕੋ ਚਾਰੇ, ਤੈਨੂੰ ਤੇਰੇ ਅਰਪਣ ਕਰਤਾ ਲਿਜਾ ਕੇ, ਘਿਓ ਕੱਢ ਕੇ ਨਾ ਤੇਰੇ ਮੂਹਰੇ ਰੱਖਦਾ, ਦੁੱਧ ਬਣਾ ਕੇ ਤੇਰੇ ਮੂਹਰੇ ਰੱਖ, ਦੁੱਧ ਪੀਏ ਗੋਬਿੰਦਰ ਆਇਆ,
ਮੇਰਾ ਮਨ ਪਤਿਆ ਸਾਨੂੰ ਤਾਂ ਭਰੋਸਾ ਹੀ ਹੈ।
ਦੁੱਧ ਪੀਏ ਗੋਬਿੰਦਰ ਆਏ। ਉਹ ਸਾਰਾ ਕੁਝ ਬਣਾ ਕੇ ਤੇਰੇ ਅੱਗੇ ਹੀ ਰੱਖਿਆ, ਅਰਪਣ ਤੈਨੂੰ ਹੀ ਕਰਨਾ। ਹੂੰ
ਨਾਮ ਤੇਰਾ ਦੀਵਾ ਨਾਮ ਤੇਰੋ ਬਾਤੀ।
ਨਾਮ ਹੀ ਦੀਵਾ, ਦੀਵਾ ਮੇਰਾ ਇੱਕ ਨਾਮ, ਦੀਵਾ ਕੋਈ ਮਿੱਟੀ ਮੁੱਟੀ ਦਾ ਨਹੀਂ ਹੈਗਾ, ਦੀਵਾ ਵੀ ਨਾਮ ਦਾ ਹੀ ਹੈ।
ਨਾਮ ਤੇਰੋ ਬਾਤੀ।
ਬਾਤੀ ਬਾਤੀ ਜਿਹੜੀ ਹੈ ਬੋਲਦੇ ਆ, ਬਾਤੀ ਦਾ ਮਤਲਬ ਬੋਲਣਾ, ਬਾਤ, ਗੱਲਬਾਤ, ਬਾਤੀ। ਨਾਮ ਹੁੰਦਾ ਗਿਆਨ, ਉਪਦੇਸ਼ ਹੁੰਦਾ ਬਾਤੀ। ਗਿਆਨ ਗੱਲ ਕਰਕੇ ਹੀ ਗਿਆਨ ਦੇਵਾਂਗੇ, ਬੋਲ ਕੇ ਗਿਆਨ ਦੇਵਾਂਗੇ, ਬੋਲਣ ਦਾ ਨਾਮ ਬਾਤੀ ਹੈ।
ਨਾਮ ਤੇਰੋ ਤੇਲ ਲੈ ਮਾਹੇ ਪਸਾਰੇ।
ਨਾਮ ਤੇਰੋ ਤੇਲ, ਤੇਲ ਕੀ ਹੈ?
ਲੈ ਮਾਹੇ ਪਸਾਰੇ।
ਤੇਲ ਜੋ ਤੱਤ ਹੈ ਉਹਦੇ ਵਿੱਚ, ਗੱਲ ਦਾ ਜੋ ਤੱਤ ਹੈ, ਜੋ ਗਿਆਨ ਹੈ ਉਹ ਤੇਲ ਹੈ। ਹਾਂ,
ਨਾਮ ਤੇਰੇ ਕੀ ਜੋਤ ਲਗਾਈ।
ਨਾਮ ਤੇਰੇ ਕੀ ਜੋਤ ਲਗਾਈ, ਜਿਹੜਾ ਚਾਨਣ ਹੋਇਆ ਤੇ ਅੰਦਰ ਉਹ ਵੀ ਨਾਮ ਤੇਰੇ ਦਾ ਹੀ ਚਾਨਣ, ਬਾਹਰ ਜੋਤ ਮੈਂ ਕੋਈ ਨਹੀਂ ਲਾਈ, ਮੈਂ ਤਾਂ ਨਾਮ ਦੀ ਜੋਤ ਲਾਈ।
ਭਇਓ ਉਜਿਆਰੋ ਭਵਨ ਸਗਲਾਰੇ।
ਇਸ ਕਰਕੇ ਮੇਰੇ ਤਿੰਨਾਂ ਲੋਕਾਂ ਦਾ ਚਾਨਣ ਹੋ ਗਿਆ, ਮੇਰੇ ਤਿੰਨਾਂ ਲੋਕਾਂ 'ਚ ਚਾਨਣ ਹੋ ਗਿਆ। ਇਹ ਇੱਕ ਲੋਕ 'ਚ ਵੀ ਨਹੀਂ ਹੁੰਦਾ ਚਾਨਣ, ਇਹ ਜਿਹੜਾ ਬਾਹਰ ਦੀਵਾ ਜਲਦੇ ਸੀ, ਇਹ ਤਾਂ ਉਹ ਕਮਰੇ ਕਮਰੇ 'ਚ ਮਸਾਂ ਚਾਨਣ ਹੁੰਦਾ, ਉਹ ਵੀ ਪੂਰਾ ਨਹੀਂ ਹੁੰਦਾ। ਇਸ ਐਸੀ ਆਰਤੀ ਨਾਲ ਤਿੰਨਾਂ ਲੋਕਾਂ ਦਾ ਗਿਆਨ ਹੋ ਜਾਂਦਾ। ਜੇ ਆਹ ਆਰਤੀ ਕਰੇ ਤਿੰਨ ਲੋਕ ਦਾ ਚਾਨਣ ਹੁੰਦਾ, ਉਹ ਕਰੇ ਇੱਕ ਲੋਕ ਦਾ ਵੀ ਨਹੀਂ ਹੁੰਦਾ, ਇੱਕ ਕਮਰੇ 'ਚ ਵੀ ਪੂਰਾ ਚਾਨਣ ਨਹੀਂ ਹੁੰਦਾ। ਪਿਓ ਯਾਰ ਭਵਨ ਸਗਲਾਰੇ, ਸਾਰੇ ਭਵਨਾਂ 'ਚ ਚਾਨਣ ਹੋ ਗਿਆ, ਬਲਕਿ ਤਿੰਨ ਲੋਕ ਨਹੀਂ ਗਏ, ਸਾਰੇ ਭਵਨਾਂ ਦਾ ਚਾਨਣ ਹੋ ਗਿਆ।
ਨਾਮ ਤੇਰੋ ਤਾਗਾ ਨਾਮ ਫੂਲ ਮਾਲਾ ਭਾਰ ਅਠਾਰਹ ਸਗਲ ਜੁਠਾਰੇ।
ਨਾਮ ਤੇਰੇ ਤੱਕ ਸਗਲ ਭਵਨ ਦਾ ਕੀ ਅਰਥ ਹੈ ਇੱਥੇ? ਤਿੰਨ ਭਵਨ ਦੀ ਗੱਲ ਨਹੀਂ ਹੈ, ਸਗਲ ਭਵਨ ਕੇ ਨਾਇਕਾ ਕਹਿ, ਤਿੰਨ ਲੋਕ ਦੀ ਗੱਲ ਨਹੀਂ ਉੱਥੇ, ਘਟ ਘਟ ਦੀ ਗੱਲ ਹੈ। ਜਦ ਸਗਲ ਭਵਨਾਰੇ ਚਾਨਣ ਹੋਇਆ ਤਾਂ ਘਟ ਘਟ ਮੇ ਹਰਜੂ ਦਿਸੇ। ਘਟ ਘਟ ਮੇ ਹਰਜੂ ਕਿਵੇਂ ਦਿਸਿਆ? ਸਗਲ ਭਵਨਾਰੇ ਚਾਨਣ ਹੋਇਆ ਤਾਂ ਹੀ ਦਿਸਿਆ। ਸਮਝ ਆ ਗਈ ਵੀ ਜਿਹੜਾ ਤੇਰੇ ਅੰਦਰ ਹੋਈ, ਇਹਦੇ ਅੰਦਰ ਹੋਈ, ਉਹਦੇ ਅੰਦਰ ਹੋਈ, ਉਹਦੇ ਅੰਦਰ,
ਦੇਵ ਦ੍ਰਿਸ਼ਟ।
ਗੱਲ ਤਾਂ ਇੱਕੋ ਹੀ ਹੈ। ਇਹ ਚਾਨਣ ਹੋ ਗਿਆ।
ਨਾਮ ਤੇਰੋ ਤਾਗਾ ਨਾਮ ਫੂਲ ਮਾਲਾ।
ਅੜਾ ਧਾਗਾ ਇਹ ਕੀ ਹੈ? ਇਹ ਨਾਮ ਹੈ, ਧਾਗਾ। ਨਾਮ ਦੇ ਵਿੱਚ ਪਰੋਏ ਨੇ ਸਾਰੇ,
ਏਕੇ ਸੂਤ ਪਰੋਏ ਮਣੀ।
ਇੱਕ ਸੂਤ ਪਰੋਏ ਬਣੀਏ, ਉਹ ਹੁਕਮ ਦੇ ਵਿੱਚ ਬੰਦੇ ਨੇ ਸਾਰੇ,
ਨਾਮ ਤੇਰੋ ਤਾਗਾ।
ਹੁਕਮ ਜੇ ਬੰਦੇ ਨੇ ਸਾਰੇ, ਸਾਰੇ ਪਰੋਏ ਹੋਏ ਨੇ।
ਫੁੱਲ ਮਾਲਾ ਬਣੀ ਪਈ ਆ ਸਾਰਿਆਂ ਦੇ ਹਿਰਦੇ ਫੁੱਲ, ਹਿਰਦੇ ਫੁੱਲੇ ਨੇ ਸਾਰਿਆਂ ਦੇ ਖੜੇ ਹੋਏ।
ਨਾਮ ਫੂਲ ਮਾਲਾ।
ਇਹ ਫੁੱਲ ਮਾਲਾ ਹੀ ਬਣੀ ਹੋਈ ਆ, ਹੋਰ ਕੀ ਹੈ? ਹੋ ਕੁਝ ਸਾਰੇ ਹਿਰਦੇ ਪਰੋਏ ਨੇ, ਫੁੱਲ ਮਾਲਾ ਬਣੀ ਹੋਈ ਹੈ ਨਾ ਫੂਲ ਮਾਲਾ।
ਭਾ ਭਾਰ ਅਠਾਰਾਂ ਸਗਲ ਜੁਠਾਰੇ।
ਆ ਜਿਹੜੇ ਅਠਾਰਾਂ ਭਾਰ ਨੇ ਬਾਹਰਲੇ, ਜਿਹੜੇ ਬਾਹਰਲੇ ਫੁੱਲ ਨੇ, ਇਹ ਤਾਂ ਸਾਰੇ ਝੂਠੇ ਝੂਠੇ ਨੇ। ਇਹ ਤਾਂ ਹੁਣ ਘਬਰਾ ਜਾਣਗੇ ਫੁੱਲ। ਇਹਦੀ ਗੱਲ ਨਹੀਂ ਕਰਦਾ ਮੈਂ, ਅਠਾਰਾਂ ਭਾਰ ਬਨਸਪਤੀ ਦੇ ਫੁੱਲਾਂ ਦੀ ਨਹੀਂ ਗੱਲ ਕਰਦਾ।
ਭਾਰ ਅਠਾਰਾਂ।
ਸਗਲ ਜੁਠਾਰੇ।
ਇਹ ਤਾਂ ਝੂਠੇ ਨੇ। ਉਹ ਫੁੱਲ ਉਹਨੇ ਭੰਵਰ ਨੇ ਵਿਗਾੜਿਆ ਨਹੀਂ ਸੀ, ਜਲ ਵੀਰ ਨੇ ਵਿਗਾੜਤਾ, ਫੁੱਲ ਭੌਰੇ ਨੇ ਵਿਗਾੜਤਾ, ਝੂਠਾ ਕਰਤਾ,
ਦੁੱਧ ਬਛੇ ਨੇ ਵਟਾਰਿਓ।
ਦੁੱਧ ਬੱਛੇ ਨੇ ਖਰਾਬ ਕਰਤਾ, ਝੂਠਾ ਕਰਤਾ। ਇਹ ਤਾਂ ਝੂਠੇ ਨੇ ਜਿਹੜੇ ਚੜਾਈ ਜਾਂਦੇ ਨੇ ਫੁੱਲ। ਬਨਸਪਤੀ ਦੇ ਜਿੰਨੇ ਅਠਾਰਾਂ ਭਾਰ ਦੇ ਫੁੱਲ ਨੇ ਤਾਂ ਸਾਰੇ ਝੂਠੇ ਨੇ। ਇਹ ਨਹੀਂ ਮੈਂ ਚੜਾਇਆ ਕਿਤੇ। ਉਹਦਾ ਆਪੇ ਮਾਲਾ ਪਾਈ ਫਿਰਦਾ ਸਾਰੇ ਫੁੱਲਾਂ ਦੀ ਪਰੋ ਕੇ। ਹਾਂ,
ਤੇਰੋ ਕੀਆ ਤੁਝੇ ਕਿਆ ਅਰਪੂੰ ਨਾ।
ਇਹ ਸਾਰੇ ਬਨਸਪਤੀ ਦੇ ਫੁੱਲ ਤਾਂ ਤੇਰੇ ਬਣਾਏ ਹੋਏ ਨੇ,
ਤੇਰਾ ਕੀਆ ਤੁਝੇ ਕਿਆ ਅਰਪੂੰ।
ਇਹੀ ਤੈਨੂੰ ਮੈਂ ਅਰਪਦਾ, ਤੈਨੂੰ ਚੜਾ ਦੂੰ।
ਨਾਮ ਤੇਰਾ ਤੂੰ ਹੀ ਚਵਰ ਢੁਲਾਰੇ।
ਅਸੀਂ ਕਿਹੜਾ ਹਟ ਕੇ ਹੁਣ ਮਾਲਾ ਫੁੱਲ ਲਿਆਉਣ ਤੇ ਫਿਰ ਹਟ ਗਏ, ਆਪਣੀ ਜਗ੍ਹਾ ਪਈ ਹੈ ਇਹ ਪੰਕਤੀ, ਆਪਣੀ ਜਗ੍ਹਾ ਪਈ ਹੈ। ਅੰਮ੍ਰਿਤਸਰ ਫਿਰ ਵੀ ਰੋਜ਼ ਹਾਰ ਆਉਂਦੇ ਨੇ। ਕੌਣ ਪੁੱਛਦਾ? ਕਹਿੰਦੇ ਪਈ ਰਹਿਣ ਦੋ। ਰੀਸ ਕਰਦੇ ਨੇ ਦੂਜਿਆਂ ਦੀ, ਰੀਸ ਕਰਦੇ ਨਹੀਂ ਹਟੇ। ਗੁਰੂ ਕਹਿੰਦਾ ਰਿਹਾ, ਕੀ ਫਰਕ ਪੈਂਦਾ ਉਹਨਾਂ ਨੂੰ? ਕੀ ਫਰਕ ਪੈਂਦਾ ਉਹਨਾਂ ਨੂੰ? ਕੀ ਲੈਣਾ ਉਹਨਾਂ ਨੇ ਗੁਰੂ ਤੇ? ਮਾਇਆ ਚਾਹੀਦੀ ਹੈ, ਮਾਇਆ ਨਾ ਫੁੱਲ, ਕਿਉਂਕਿ ਫੁੱਲ ਮਾਇਆ, ਮਾਇਆ ਹੀ ਚਾਹੀਦੀ ਹੈ। ਮਾਇਆ ਕੋ ਮਾਇਆ ਮਿਲਦੀ ਹੈ ਲੰਬੇ ਹੱਥ ਕਰ ਕਰਕੇ। ਸੌ ਦਾ ਨੋਟ ਮਾਇਆ, ਉਧਰ ਉਹ ਜਿਹੜਾ ਦਿੰਦੇ ਨੇ ਆਪਣਾ ਸਰੋਪਾ, ਉਹ ਵੀ ਮਾਇਆ।
ਸਰੂਪਾ।
ਸੌਦਾ ਹੀ ਮਾਇਆ ਦਾ ਸਾਰਾ ਉੱਥੇ। ਸਰੋਪਾ ਵੀ ਮਾਇਆ, ਸੌ ਰੁਪਈਆ ਵੀ ਮਾਇਆ। ਇਹ ਤੋਂ ਕਹਾਂ ਉੱਥੇ ਹੋਰ ਕੀ ਹੈ? ਕੁਛ ਨਹੀਂ।
ਉਹਦੇ ਵੱਟੇ ਉਹੀ ਮਿਲੂ।
ਮਾਇਆ ਦੇ ਨਾਲ ਮਾਇਆ ਮਿਲਣੀ ਹੈ। ਉਹ ਲੰਬਾ ਹੱਥ ਕਰਕੇ ਦਿੰਦਾ ਨਹੀਂ, ਫੜਾਉਂਦਾ ਨਹੀਂ ਉਹਨੂੰ। ਹਾਂ,
ਨਾਮ ਨਾ ਤੇਰਾ ਕੀਆ ਤੁਝੇ ਕਿਆ ਅਰਪੂੰ, ਨਾਮ ਤੇਰਾ ਤੂੰ ਹੀ ਚਵਰ ਢੁਲਾਰੇ।
ਤੇਰਾ ਨਾਮ ਹੈ।
ਤੂੰ ਹੀ ਚਵਰ ਢੁਲਾਰੇ।
ਆ ਚੌਰ ਵੀ ਤੂੰ ਹੀ ਕਰਦਾ, ਹਵਾ ਚੱਲਦੀ ਹੈ ਤਾਂ ਸਾਰੇ ਹਿਲਦੇ ਨੇ।
ਤੂੰ ਹੀ ਚਵਰ ਢੁਲਾਰੇ।
ਤੂੰ ਹੀ ਚਵਰ ਜੇ ਫੇਰਦਾ ਹੈ, ਜੇ ਚਲੋ ਕੋਈ ਆਦਮੀ ਵੀ ਚੌਰ ਫੇਰਦਾ ਹੱਥ ਨਾਲ, ਆਤਮਾ ਦੇ ਬਿਨਾਂ ਸਰੀਰ ਕਿਵੇਂ ਫੇਰ ਦੂਗਾ?
ਪਰ ਤੇਰੇ ਤਾਂ ਹੁਕਮ ਨਾਲ ਸਾਰਾ ਹਿਲਦਾ ਹੈ, ਚੌਰ ਹੋ ਰਿਹਾ।
ਫਿਰ ਵੀ ਤੂੰ।
ਗੁਰੂ ਨਾਨਕ ਨੇ ਜਿਹੜੀ ਆਰਤੀ ਫਿਰ ਕੀਤੀ ਹੈ ਨਾ, ਉਹ ਇਸੇ ਦੀ ਹੋਰ ਖੁਲਾਸਾ ਕਰਕੇ ਕੀਤੀ, ਇਸੇ ਦਾ ਹੀ ਹੈ। ਉਹਨਾਂ ਨੇ ਕਿਹਾ ਵੀ ਸਾਰੀ ਬਨਸਪਤੀ ਦੇ ਫੁੱਲ ਨੇ, ਆਪੇ ਆਰਤੀ ਹੋਈ ਰਹੀ ਹੈ, ਇਹ ਇਹ ਆਰਤੀ ਹੋਈ ਰਹੀ ਹੈ। ਚਵਰ ਢੋਲਾਰੇ ਦੀ ਉਹਨਾਂ ਨੇ ਵਿਆਖਿਆ ਕੀਤੀ ਹੈ।
ਦਸ ਅਠਾ ਅੱਠ ਸਠੇ ਚਾਰੇ ਖਾਣੀ।
ਦਸ ਅੱਠਾ
ਦਸ ਅਠਾ ਅੱਠ ਸਠੇ
ਦਸ ਅੱਠੇ ਦਾ ਅਠਾਰਾਂ ਪੁਰਾਣ, ਅੱਠਾਂ ਦਸ ਅਠਾਰਾਂ ਪੁਰਾਣ, ਅੱਠ ਸੱਠੇ ਅਠਾੜੇ ਤੀਰਥ,
ਅਠਾਰਾਂ ਅੱਠ ਸਠੇ ਚਾਰੇ ਖਾਣੀ।
ਚਾਰੇ ਖਾਣੀਆਂ ਆ ਗਈਆਂ।
ਇਹ ਵਰਤਨ ਹੈ ਸਗਲ ਸੰਸਾਰੇ।
ਸੰਸਾਰ ਤਾਂ ਕੁਛ ਹੈ, ਇਹ ਸੰਸਾਰ ਹੈ। ਤੀਰਥ ਠਾੜ ਸੰਸਾਰ ਦੇ ਬਣਾਏ ਨੇ, ਔਰ ਤੀਰਥਾਂ ਵਾਲੇ ਸੰਸਾਰ 'ਚ ਰਹਿਣਗੇ, ਗਾਹਾਂ ਨਹੀਂ ਜਾ ਸਕਦੇ। ਅਠਾਰਾਂ ਪੁਰਾਣ ਸੰਸਾਰ ਜੋੜ ਕੇ ਰੱਖਣਗੇ, ਗਾਹਾਂ ਨਹੀਂ ਜਾ ਸਕਦੇ। ਚਾਰੇ ਖਾਣੀਆਂ ਨੂੰ ਮੰਨਣ ਵਾਲੇ ਸੰਸਾਰ 'ਚ ਰਹਿਣਗੇ। ਜਿੰਨਾ ਚਿਰ ਚਾਰੇ ਖਾਣੀਆਂ ਦਾ ਦਿਮਾਗ 'ਚ ਫਸਿਆ ਹੈ ਨਾ ਰਵਿਦਾਸੀਆ ਧਰਮ ਅੱਡ ਬਣਾਉਣ ਵਾਲਿਆਂ ਦਾ, ਓਨਾ ਚਿਰ ਗੁਰਬਾਣੀ ਨਾਲ ਨਹੀਂ ਜੁੜ ਸਕਦੇ। ਧਰਮ ਕੋਈ ਵੱਖਰਾ ਨਹੀਂ ਹੈ। ਵੱਖਰਾ ਕਿਹਦੇ ਨਾਲ ਹੋਇਆ? ਕਿਹਦੇ ਨਾਲ ਵੱਖਰਾ? ਪਰਮੇਸ਼ਰ ਨੂੰ ਵੱਖਰਾ, ਪਰਮੇਸ਼ਰ ਅੱਡ ਅੱਡ ਹੈ। ਕਮ ਸੇ ਕਮ ਇਹ ਧਰਮ ਵਾਲੇ ਦਾ ਵੱਖਰਾ ਕਹਿ ਨਹੀਂ ਸਕਦੇ, ਹੋਰ ਕਹਿੰਦੇ ਰਹਿਣ। ਸੱਚ ਧਰਮ ਹੈ ਰਵਿਦਾਸ ਦਾ ਧਰਮ, ਸੱਚ ਧਰਮ, ਇਹਨੂੰ ਨਹੀਂ ਵੱਖਰਾ ਕਰਿਆ ਜਾ ਸਕਦਾ। ਸੱਚ ਇਕੱਠਾ ਹੁੰਦਾ ਸਾਰਾ, ਸੱਚ ਨੂੰ ਸੱਚ ਨਾਲ ਤੁਸੀਂ ਵੱਖਰਾ ਕਿਵੇਂ ਕਰ ਦੋਗੇ? ਇਹ ਸਾਰਿਆਂ ਦਾ ਸੱਚ ਧਰਮ ਇੱਕ ਜਗ੍ਹਾ ਹੈ। ਸੱਚ ਨੂੰ ਸੱਚ ਨੂੰ ਵੱਖਰਾ ਵੱਖਰਾ ਕਰਨ ਵਾਲਾ ਬੜਾ ਛਾਤਰ ਹੈ ਕੋਈ, ਜਿਹੜਾ ਸੱਚ 'ਚ ਵੱਡੀ ਪਾ ਰਿਹਾ ਨਾ, ਤੁਹਾਡੀ ਆਪਸ ਵਿੱਚ ਹੀ ਹੋਊ ਝੂਠਿਆਂ ਦੀ ਵੰਡੀ, ਸਾਨੂੰ ਤੁਹਾਡੇ ਤੇ ਕੀ ਲੱਗੇ? ਸੱਚ ਦੇ ਵਿੱਚ ਵੰਡੀ ਕੌਣ ਪਾ ਦੂ? ਸਵਾਲ ਤਾਂ ਇਹ, ਤੁਹਾਡਾ ਆਪਸ ਵਿੱਚ ਕਲੇਸ਼ ਆ, ਤੁਸੀਂ ਕਿਵੇਂ ਕਰਦੇ ਰਹੋ? ਸੱਚ ਧਰਮ ਨੂੰ ਤੁਸੀਂ ਕਿਵੇਂ ਵੰਡ ਦੋਗੇ? ਸਵਾਲ ਇਹ ਹੈ। ਅੱਡ ਅੱਡ ਤੁਸੀਂ ਕਿਵੇਂ ਕਰੋਗੇ? ਜੇ ਕਰਦੇ ਹੋ ਪਿੱਛੇ ਲਾਲਚ ਕੀ ਹੈ ਤੁਹਾਨੂੰ? ਉਹਦੇ ਪਿੱਛੇ ਆਈਡੀਆ ਕੀ ਹੈ ਕਰਨ ਦਾ? ਇੱਥੇ ਨੁਕਸਾਨ ਕੀ ਹੈ ਤੇ ਫਾਇਦਾ ਕੀ ਹੋਊਗਾ? ਸਿਰਫ ਧੜਾ ਬਣਨ ਦਾ ਫਾਇਦਾ ਹੋਊਗਾ। ਇੱਕ ਧੜਾ ਬਣਾਵਾਂਗੇ, ਉਹ ਧੜੇ ਦੀਆਂ ਵੋਟਾਂ ਆਪ ਜਿਹਨੂੰ ਦਵਾਂਗੇ ਤੇ ਉਹ ਤੇ ਕੁਛ ਲਵਾਂਗੇ, ਹੋਰ ਕੁਛ ਨਹੀਂ। ਉਹਨਾਂ ਦੇ ਪਿੱਛੇ ਕੀ ਹੈ? ਰਾਧਾ ਸੁਆਮੀ ਸੀ ਕਿ ਧੜਾ ਹੀ ਬਣਾਇਆ ਉਹਨਾਂ ਨੇ, ਗਿਆਨ ਵਾਲੀ ਤਾਂ ਕੋਈ ਗੱਲ ਹੈ ਨਹੀਂ। ਸਰਸੇ ਵਾਲੇ ਨੂੰ ਧੜਾ ਹੀ ਬਣਾਇਆ ਉਹਨਾਂ ਨੇ। ਇਹ ਸਭ ਧੜੇ ਬੰਦੀਆਂ ਨੇ, ਹੋਰ ਕੁਛ ਨਹੀਂ ਹੈ। ਅਕਾਲੀਆਂ ਦਾ ਵੀ ਧੜਾ ਹੀ ਹੁਣ। ਤੁਸੀਂ ਧੜੇ ਨੂੰ ਢਾਓ ਦੇ ਸਾਰੇ ਇਕੱਠੇ ਹੋ ਕੇ, ਜੇ ਕਿਸੇ ਨੇ ਝੂਠੀ ਢੇਰੀ ਬਣਾ ਲਈ ਸੀ, ਢੇਰੀ ਨੂੰ ਢਾਹ ਦਿੰਦੇ ਸਾਰੇ ਇਕੱਠੇ ਹੋ ਕੇ। ਤੁਸੀਂ ਆਪਣੀ ਆਪਣੀਆਂ ਢੇਰੀਆਂ ਬਣਾਉਣ ਲੱਗੇ ਢੇਰੀ ਚੋਂ ਵੀ ਆਹ ਤੁਹਾਡਾ ਢੇਰ ਹੈ ਜੀ, ਥੋੜ੍ਹੀ ਜਿਹੀ ਢੇਰੀ ਸਾਡੀ ਅੱਡ ਕਰ ਦਿਓ, ਅੱਡ ਕਰ ਦਿਓ। ਤੁਸੀਂ ਤਾਂ ਉਹ ਕੰਮ ਜਿਹੜਾ ਉਹਨਾਂ ਨੇ ਕੀਤਾ ਤਾਂ ਉਹ ਤੁਸੀਂ ਕਰਨ ਲੱਗੇ। ਦਰੁਸਤੀ ਕੌਣ ਕਰਦਾ? ਸਾਰੀਆਂ ਢੇਰੀਆਂ ਨੂੰ ਢਾਹ ਕੇ ਇੱਕੋ ਰਹਿਣ ਦਿੰਦਾ, ਇੱਕੋ ਹੀ ਰਹੂ ਪਲੇਨ ਸਭ, ਇਹ ਧੜੇ ਨੇ ਸਭ। ਹਾਂਜੀ।
ਕਹੈ ਰਵਿਦਾਸ ਨਾਮ ਤੇਰੋ ਆਰਤੀ ਸਤਿ ਨਾਮ ਹੈ ਹਰ ਭੋਗ ਤੁਹਾਰੇ।
ਕਹੈ ਰਵਿਦਾਸ ਨਾਮ ਤੇਰੋ ਆਰਤੀ, ਨਾਮ ਹੈ ਆਰਤੀ ਹੈ ਤੇਰੀ। ਅਸਲ ਜੇ ਤੇਰੀ ਆਰਤੀ ਹੈ ਨਾ, ਤੇਰੀ ਸੋਭਾ ਹੈ, ਆਰਤੀ ਸੋਭਾ ਚ ਹੁੰਦੀ ਹੈ। ਤੇਰਾ ਜਸ ਹੈ ਤਾਂ ਨਾਮ ਹੈ ਜਸ ਹੈ ਤੇਰਾ, ਹੋਰ ਨਹੀਂ। ਨਾਮ ਹੈ ਜਸ ਹੈ, ਆਦਮੀ ਤਾਂ ਨਾਮ ਨਹੀਂ, ਆਦਮੀ ਤੋਂ ਤਾਂ ਨਾਮ ਮਿਲਦਾ ਹੈ। ਨਾਮ ਆਪਣੇ ਆਪ ਵਿੱਚ ਤੇਰੀ ਆਰਤੀ ਹੈ।
ਸਤਿਨਾਮ ਹੈ ਹਰ ਭੋਗ,
ਨਾਮ ਦੇ ਵਿੱਚ ਜਸ ਹੈ ਤੇਰਾ, ਤੇਰਾ ਗੁਣ ਗਾਇਨ ਹੈ ਤੇਰੀ ਆਰਤੀ ਹੈ। ਇਹ ਕਹਿ ਲਓ ਸਤਨਾਮ ਹਰ ਭੋਗ ਤੇ ਹਰ,
ਸਤ ਸਤਨਾਮ ਹੈ ਹਰ ਭੋਗ ਤੁਹਾਰੇ।
ਇਹ ਹਰ ਤੇਰਾ ਭੋਗ ਕੀ ਹੈ? ਸਤਨਾਮ। ਸਤਨਾਮ ਹੈ ਤੇਰਾ ਭੋਗ ਹੈ, ਔਰ ਜਸ ਕਰਨਾ ਤੇਰਾ ਸਿਰਫ ਜਸ ਤੇਰਾ ਆਰਤੀ। ਜਿਹੜਾ ਜਸ ਕੀਤਾ ਗੁਰਬਾਣੀ ਹੈ ਤੇਰੀ ਆਰਤੀ ਹੋਈ ਹੈ ਸਾਰੀ। ਜੇ ਉਹ ਤੋਂ ਥੱਲੇ ਲਿਆਵਾਂਗੇ ਤਾਂ ਮਾਇਆ ਆਪਣੀ ਵਿੱਚ, ਮਾਇਆ ਤਾਂ ਤੂੰ ਤੇਰਾ ਦਾ ਸਰੀਰ ਹੈ, ਮਾਇਆ ਦੀ ਨਹੀਂ, ਉੱਥੇ ਮਾਇਆ ਦਾ ਸਪਰਸ਼ ਕਿਵੇਂ ਹੋ ਜਾਊਗਾ? ਨਿਰਾਕਾਰ ਦੀ ਆਰਤੀ ਮਾਇਆ ਨਾਲ ਨਹੀਂ ਹੋ ਸਕਦੀ। ਉੱਥੇ ਮਾਇਆ ਦੇ ਫੁੱਲ, ਮਾਇਆ ਦਾ ਤੇਲ, ਮਾਇਆ ਦਾ ਦੀਵਾ, ਮਾਇਆ ਦੀ ਬੱਤੀ, ਮਾਇਆ ਦਾ ਥਾਲ ਕੁਛ ਨਹੀਂ ਜਾ ਸਕਦਾ। ਜੇ ਲੈ ਕੇ ਕੋਈ ਜਾਂਦਾ ਉਹ ਫਿਰ ਆਰਤੀ ਵੀ ਕਿਸੇ ਹੋਰ ਦੀ ਉਹ ਕਰਦਾ। ਜੇ ਉਹ ਲੈ ਕੇ ਜਾਂਦਾ ਤਾਂ ਨਿਰਾਕਾਰ ਦੀ ਉਹਨੂੰ ਸੋਝੀ ਨਹੀਂ, ਪਤਾ ਨਹੀਂ ਕੀ ਕਰਦਾ ਉਹ, ਕਿਹਦੀ ਆਰਤੀ ਕਰਦਾ, ਕੀ ਕਰਦਾ ਕੀ ਨਹੀਂ। ਆਰਤੀ ਨਹੀਂ ਕਰ ਰਿਹਾ ਉਹ, ਹੋਰ ਕੁਝ ਕਰ ਰਿਹਾ। ਆਰਤੀ ਹੋ ਨਹੀਂ ਰਹੀ ਉਹ, ਉਹ ਤਾਂ ਕਰ ਰਿਹਾ ਪਰ ਹੋ ਕੁਝ ਹੋ ਰਹੇ ਰਿਹਾ। ਜਿਵੇਂ ਲੋਕ ਨਾਮ ਜਪਦੇ ਨੇ, ਕਰ ਕੁਝ ਹੋ ਰਹੇ ਨੇ। ਲੋਕ ਤਪ ਕਰਦੇ ਨੇ, ਤਪ ਨਹੀਂ ਕਰਦੇ, ਕੁਝ ਹੋਰੇ ਕਰ ਰਹੇ ਨੇ। ਧਰਮ ਦੇ ਕਰਮ ਕਰ ਰਹੇ ਨੇ, ਸਾਰੇ ਫੋਕਟ ਧਰਮ ਨੇ, ਫਲ ਨਹੀਂ ਲੱਗਦਾ। ਐਵੇਂ ਆਰਤੀ ਵੀ ਫੋਕੀ ਹੈ, ਫਲ ਨਹੀਂ ਲੱਗਣਾ ਇਹਨੂੰ। ਇਹ ਆਰਤੀ ਫੋਕੀ ਹੈ, ਫਲ ਨਹੀਂ ਲੱਗਣਾ ਇਹਨੂੰ। ਇਹ ਧਰਮ ਦਾ ਕਰਮ, ਕਰਮ ਧਰਮ ਹੈ। ਜਿਵੇਂ ਕਰਮ ਧਰਮ ਪਾਖੰਡ ਹੈ ਨਾ, ਇਹ ਆਰਤੀ ਵੀ ਕਰਮ ਧਰਮ ਪਾਖੰਡ ਹੀ ਹੈ। ਕਰਨ ਵਾਲਾ ਜੋ ਹੈ ਉਹਨੇ ਥਾਲੀ ਲਿਆਂਦੀ, ਤੇਲ ਲਿਆਂਦਾ, ਇਹਦਾ ਹੁੰਦਾ ਉਹਨੂੰ ਗਿਆਨ ਕੋਈ ਨਹੀਂ ਹੈ। ਜਿਹਨੂੰ ਗਿਆਨ ਹੈ ਉਹਨੇ ਆਰਤੀ ਆ ਦੱਸੀ ਹੈ, ਅਗਿਆਨੀਆਂ ਦੀ ਆਰਤੀ ਉਹ ਹੈ। ਹਾਂਜੀ।
ਸਤਨਾਮ ਹੈ ਹਰ ਭੋਗ ਤੁਹਾਰੋ।
ਹੇ ਹਰ ਤੇਰਾ ਭੋਗ ਕੀ ਹੈ? ਤੂੰ ਖਾਂਦਾ ਕੀ ਹੈ? ਸਤਨਾਮ। ਤੇ ਉਹਨਾਂ ਨੇ ਥਾਲੀ 'ਚ ਕੀ ਰੱਖਿਆ ਹੈ? ਸਤਨਾਮ ਤਾਂ ਹੈ। ਜੇ ਜਿਹੋ ਜਿਹਾ ਭੋਗ ਹੈ ਉਹੋ ਜਿਹਾ ਹੀ ਦੀਵਾ ਹੋਊ।
ਜਿਹੋ ਜਿਹਾ ਭੋਗ ਉਹੋ ਜਿਹਾ ਫੁੱਲ ਹੋਊ, ਜਿਹੋ ਜਿਹਾ ਭੋਗ ਉਹੋ ਜਿਹਾ ਚੰਦਨ ਹੋਊ, ਉਹੋ ਜਿਹਾ ਅੰਬਲਾ ਹੋਊ, ਸਭ ਕੁਝ ਉਹੋ ਜਿਹਾ ਹੀ ਹੋਊ। ਇਸ ਕਰਕੇ ਨਾਮ ਹੈ ਸਭ ਕੁਝ। ਭੋਗ ਵੀ ਸਤਨਾਮ ਹੈ, ਨਾਮ ਹੈ ਅੰਬਲਾ, ਨਾਮ ਹੈ ਚੰਦਨ, ਨਾਮ ਹੈ ਸਭ ਕੁਝ। ਸੰਸਾਰ ਉੱਥੇ ਬਿਨਾਂ ਨਾਮ ਤੋਂ ਹੋਰ ਕੋਈ ਚੀਜ਼ ਦੂਜੀ ਹੈ ਹੀ ਨਹੀਂ। ਜਿਹਦੀ ਆਰਤੀ ਕਰ ਰਹੇ ਹੋ ਉੱਥੇ ਦੂਜੀ ਚੀਜ਼ ਹੁੰਦੀ ਹੋਈ ਨਹੀਂ, ਇੱਕ ਯਾਰ ਕੱਲਾ ਨਾਮ ਹੁੰਦਾ। ਇਸ ਕਰਕੇ ਨਾਨਕ ਕੇ ਘਰ ਕੇਵਲ ਨਾਮ ਹੈ।
ਨਾ।